ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ IG News Punjab. ਆਪ ਸਭ ਨੂੰ IG News Punjab ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿੱਥੇ ਨਵਾਂ ਸਾਲ ਹੀ ਚੜ੍ਹਿਆ ਵਾ ਤੇ ਰਾਤ ਨੂੰ ਸੰਗਤਾਂ ਗੁਰੂ ਘਰਾਂ ਦੇ ਵਿੱਚ ਦਰਸ਼ਨ ਕਰਨ ਲਈ, ਸੁੱਖ ਸ਼ਾਂਤੀ ਦੀ ਅਰਦਾਸ ਕਰਨ ਲਈ ਪਹੁੰਚੀਆਂ ਨੇ। ਅਸੀਂ ਇਸ ਵਕਤ ਤੁਸੀਂ ਦੇਖ ਸਕਦੇ ਹੋ ਭਗਵਾਨ ਵਾਲਮੀਕ ਤੀਰਥ ਤੇ ਪਹੁੰਚੇ ਆ, ਜਿੱਥੋਂ ਦੂਰੋਂ ਦੂਰੋਂ ਸੰਗਤਾਂ ਆ ਕੇ ਨਵੇਂ ਸਾਲ ਦੇ ਵਿੱਚ ਸੁੱਖ ਸ਼ਾਂਤੀ ਦੀ ਅਰਦਾਸ ਕਰਦੇ ਆ। ਇਸ ਵਕਤ ਦੀਆਂ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ IG News Punjab ਤੋਂ ਆ, ਜਿਹੜੀਆਂ ਉਹ ਭਗਵਾਨ ਵਾਲਮੀਕ ਤੀਰਥ ਦੇ ਸੰਗਤਾਂ ਸਿਰ ਝੁਕਾਉਣ, ਮੱਥਾ ਟੇਕਣ ਆ ਰਹੀਆਂ ਤੇ ਉੱਥੇ ਹੀ ਅੱਜ ਜਿਹੜੇ ਨਵੇਂ ਸਾਲ ਦੇ ਵਿੱਚ ਸੰਤਾਂ ਨੂੰ ਜਿਹੜੇ ਆ ਕੁਝ ਸਾਈਕਲ ਵੰਡੇ ਜਾ ਰਹੇ ਨੇ। ਆਓ ਆਪਾਂ ਇਹ ਤੁਹਾਨੂੰ ਮੈਂ ਦਿਖਾਉਣਾ ਦ੍ਰਿਸ਼ ਪੂਰਾ ਅੱਜ ਨਵੇਂ ਸਾਲ ਦਾ ਭਗਵਾਨ ਵਾਲਮੀਕ ਤੀਰਥ ਦਾ। ਤੁਸੀਂ ਦੇਖਦੇ ਰਹੋ IG News Punjab.
Valmiki ਪ੍ਰਭੂ ਵਾਲਮੀਕੀ,
ਵਾਲਮੀਕੀ ਪ੍ਰਭੂ ਵਾਲਮੀਕੀ।
ਕਹੇ ਸਾਜੇ ਦਿਲ ਦੀਆਂ ਤਾਰਾਂ ਦਾ, ਸਾਜੇ ਦਿਲ ਦੀਆਂ ਤਾਰਾਂ ਦਾ, ਸਿਰ ਦੇ ਕੇ ਸਿਰ ਤੋਂ ਨਹੀਂ ਲੱਥਣਾ, ਇਹ ਕਰਜ਼ ਤੇਰੇ ਉਪਕਾਰਾਂ ਦਾ।
ਵਾਲਮੀਕੀ ਪ੍ਰਭੂ ਵਾਲਮੀਕੀ,
ਵਾਲਮੀਕੀ ਪ੍ਰਭੂ ਵਾਲਮੀਕੀ।
ਹਰ ਸ਼ੈ ਜਗ ਦੀ ਮਿਲ ਜਾਂਦੀ ਏ ਪੈਸੇ ਹੋਵਣ ਕੋਲ, ਹਰ ਸ਼ੈ ਜਗ ਦੀ ਮਿਲ ਜਾਂਦੀ ਏ ਪੈਸੇ ਹੋਵਣ ਕੋਲ, ਨਹੀਂ ਮਿਲਦੀ ਏ ਗੁਰੂ ਦੀ ਸੇਵਾ, ਏ ਸੌਦਾ ਅਨਮੋਲ। ਨਹੀਂ ਮਿਲਦੀ ਏ ਗੁਰੂ ਦੀ ਸੇਵਾ, ਏ ਅਨਮੋਲ। ਅਰਜ਼ਾਂ ਕਰੇ ਪੂਰਨ ਨਾਥ ਗੁਰੂ, ਅਰਜ਼ਾਂ ਕਰੇ ਪੂਰਨ ਨਾਥ ਗੁਰੂ, ਤੇਰੇ ਜਿਹਾ ਦੂਜਾ ਮੈਨੂੰ ਨੀ ਓ ਲੱਭਣਾ ਵੇਦਾ। ਅੱਜ ਤੋਂ ਮੈਂ ਤੇਰੀ, ਤੂੰ ਮੇਰਾ ਗੁਰੂ ਗਿਆਨ ਨਾਥ ਦਾ। ਅੱਜ ਤੋਂ ਮੈਂ ਤੇਰੀ, ਤੂੰ ਮੇਰਾ ਗੁਰੂ ਗਿਆਨ ਨਾਥ ਦਾ। ਅੱਜ ਤੋਂ ਮੈਂ ਤੇਰੀ। ਕਿੰਨੀ ਪਿਆਰੀ ਸੂਰਤ ਤੇਰੀ, ਸੂਰਤ ਤੇਰੀ, ਸੂਰਤ ਤੇਰੀ। ਹਰ ਸ਼ੈ ਜਗ ਦੀ ਮਿਲ ਜਾਂਦੀ ਏ ਪੈਸੇ ਹੋਵਣ ਕੋਲ। ਹਰ ਸ਼ੈ ਜਗ ਦੀ ਮਿਲ ਜਾਂਦੀ ਏ ਪੈਸੇ ਹੋਵਣ ਕੋਲ, ਨਹੀਂ ਮਿਲਦੀ ਏ ਗੁਰੂ ਦੀ ਸੇਵਾ, ਏ ਸੌਦਾ ਅਨਮੋਲ। ਨਹੀਂ ਮਿਲਦੀ ਏ ਗੁਰੂ ਦੀ ਸੇਵਾ, ਏ ਸੌਦਾ ਅਨਮੋਲ। ਹਰ ਸ਼ੈ ਜਗ ਦੀ ਮਿਲ ਜਾਂਦੀ ਏ ਪੈਸੇ ਹੋਵਣ ਕੋਲ, ਨਹੀਂ ਮਿਲਦੀ ਏ ਗੁਰੂ ਦੀ ਸੇਵਾ, ਏ ਸੌਦਾ ਅਨਮੋਲ। ਅਰਜ਼ਾਂ ਕਰੇ ਪੂਰਨ ਨਾਥ ਗੁਰੂ, ਅਰਜ਼ਾਂ ਕਰੇ ਪੂਰਨ ਨਾਥ ਗੁਰੂ, ਤੇਰੇ ਜਿਹਾ ਦੂਜਾ ਮੈਨੂੰ ਨੀ ਓ ਲੱਭਣਾ ਵੇਦਾ। ਅੱਜ ਤੋਂ ਮੈਂ ਤੇਰੀ, ਤੂੰ ਮੇਰਾ ਗੁਰੂ ਗਿਆਨ ਨਾਥ ਦਾ। ਅੱਜ ਤੋਂ ਮੈਂ ਤੇਰੀ, ਤੂੰ ਮੇਰਾ ਗੁਰੂ ਗਿਆਨ ਨਾਥ ਦਾ। ਅੱਜ ਤੋਂ ਮੈਂ ਤੇਰੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ IG news. ਸਾਡੇ ਨਾਲ ਬਾਬਾ ਜੀ ਸ਼ਾਮ ਸੁੰਦਰ ਨੇ, ਗੱਲਬਾਤ ਕਰਦੇ ਹਾਂ ਆਪਾਂ ਉਹਨਾਂ ਦੇ ਇਤਿਹਾਸ ਦੀ ਵੀ ਗੱਲਬਾਤ ਕਰਾਂਗੇ ਕਿ ਇਹ ਇਤਿਹਾਸ ਕਿੱਥੋਂ ਚੱਲਿਆ ਤੇ ਕਿਸੇ ਨੂੰ ਕੀ ਪਤਾ ਲੱਗਿਆ ਵੀ ਇੱਥੇ ਭਗਵਾਨ ਵਾਲਮੀਕ ਜੀ ਮਹਾਰਾਜ ਜੀ ਨੇ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਵਾਲਮੀਕੀ ਜੀ, ਜੈ ਭੀਮ ਜੀ। ਅੱਜ ਆਪਾਂ ਪਾਵਨ ਵਾਲਮੀਕੀ ਤੀਰਥ ਆਦਿ ਅਨੰਤ ਉਹ ਧਰਤੀ ਜਿੱਥੇ ਪ੍ਰਮਾਤਮਾ ਵਾਲਮੀਕੀ ਦਇਆਵਾਨ ਜੀ ਦੀ ਚਰਨਾਂ ਦੀ ਛੋਹ ਪ੍ਰਾਪਤ ਹੋਈ, ਜਿਹੜੀ ਜਗ੍ਹਾ ਤੇ ਮਾਂ ਸੀਤਾ ਨੂੰ ਪਰਮਾਤਮਾ ਵਾਲਮੀਕੀ ਦਇਆਵਾਨ ਨੇ ਸ਼ਰਨ ਦਿੱਤੀ ਜਦੋਂ ਰਾਜਾ ਰਾਮਚੰਦਰ ਨੇ ਬਨਵਾਸ ਦੇ ਦਿੱਤਾ ਮਾਂ ਸੀਤਾ ਨੂੰ ਜਦੋਂ ਗਰਭਵਤੀ ਹਾਲਤ ਵਿੱਚ ਸੀ, ਔਰ ਇਸੇ ਜਗ੍ਹਾ ਤੇ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਮਾਂ ਸੀਤਾ ਨੇ ਰਾਜਾ ਰਾਮਚੰਦਰ ਦੇ ਪੁੱਤਰ ਲਵ ਨੂੰ ਜਨਮ ਦਿੱਤਾ। ਔਰ ਪਰਮਾਤਮਾ ਵਾਲਮੀਕੀ ਦਇਆਵਾਨ ਨੇ ਮਾਂ ਸੀਤਾ ਦੀ ਇੱਛਾ ਨੂੰ ਪੂਰਨ ਕਰਦੇ ਹੋਏ, ਕਿਉਂਕਿ ਮਾਂ ਸੀਤਾ ਦੇ ਮਨ ਦੇ ਵਿੱਚ ਇਹ ਇੱਛਾ ਪੈਦਾ ਹੋਈ ਕਿ ਕਾਸ਼ ਮੈਂ ਵੀ ਆਪਣੇ ਪਤੀ ਦੇ ਕੋਲ ਹੁੰਦੀ ਤੇ ਮੇਰੇ ਵੀ ਦੋ ਬੱਚੇ ਹੁੰਦੇ ਜੋ ਆਪਸ ਦੇ ਵਿੱਚ ਖੇਲਦੇ, ਆਪਸ ਦੇ ਵਿੱਚ ਖੇਲਦੇ। ਤੇ ਪਰਮਾਤਮਾ ਵਾਲਮੀਕੀ ਦਇਆਵਾਨ ਜਾਨੀ ਜਾਨ ਮਾਂ ਸੀਤਾ ਦੇ ਮਨ ਦੀ ਇੱਛਾ ਨੂੰ ਜਾਣ ਗਏ। ਪਰਮਾਤਮਾ ਵਾਲਮੀਕੀ ਦਇਆਵਾਨ ਨੇ ਕੱਖਾਂ ਦਾ ਕੁਸ਼ ਬਣਾ ਕੇ ਮਾਂ ਸੀਤਾ ਦੀ ਝੋਲੀ ਦੇ ਵਿੱਚ ਪਾਇਆ। ਔਰ ਜਦੋਂ ਰਾਜਾ ਰਾਮਚੰਦਰ ਦੇ ਮਨ ਦੇ ਵਿੱਚ ਹੰਕਾਰ ਆ ਗਿਆ ਤੇ ਜਿਹੜਾ ਹੰਕਾਰ ਦਾ ਪ੍ਰਤੀਕ ਘੋੜਾ ਅਸ਼ਵਮੇਘ ਯੱਗ ਦਾ ਘੋੜਾ ਛੱਡਿਆ ਤੇ ਪਾਵਨ ਵਾਲਮੀਕੀ ਤੀਰਥ ਦੀ ਧਰਤੀ ਤੇ ਜਦੋਂ ਅਯੋਧਿਆ ਤੋਂ ਚੱਲ ਕੇ ਪਹੁੰਚਿਆ ਤੇ ਜਿਹੜੀ ਸਿੱਖਿਆ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਨੇ ਕੁਸ਼ ਔਰ ਲਵ ਨੂੰ ਦਿੱਤੀ ਸੀ ਕਿ ਕਦੇ ਵੀ ਕੋਈ ਇਨਸਾਨ ਇਨਸਾਨ ਦਾ ਗੁਲਾਮ ਨਹੀਂ ਹੋ ਸਕਦਾ, ਉਹ ਸਿੱਖਿਆ ਦੇ ਅਨੁਸਾਰ ਜਦੋਂ ਕੁਸ਼ ਔਰ ਲਵ ਨੇ ਦੇਖਿਆ ਕਿ ਘੋੜੇ ਦੇ ਮੱਥੇ ਤੇ ਤਖਤੀ ਲਟਕੀ ਸੀ ਕਿ ਜਿੱਥੋਂ ਜਿੱਥੋਂ ਇਹ ਘੋੜਾ ਲੰਘੇਗਾ ਉੱਥੋਂ ਉੱਥੋਂ ਦੇ ਲੋਕ ਰਾਜਾ ਰਾਮਚੰਦਰ ਦੇ ਅਧੀਨ ਹੋ ਜਾਣਗੇ, ਉਹ ਜਿਹੜੇ ਜੰਗਲ ਨੇ, ਉਹ ਜਿਹੜੇ ਵਨ ਨੇ, ਉਹ ਰਾਜਾ ਰਾਮਚੰਦਰ ਦੇ ਅਧੀਨ ਹੋ ਜਾਣਗੇ।
ਬਾਬਾ ਜੀ ਆਪਾਂ ਇਸੇ ਗੱਲ ਤੇ ਠੀਕ ਹੈ, ਤੇ ਸਾਡੇ ਸੰਗਤਾਂ ਨੂੰ ਦੱਸਿਆ ਜਾਵੇ ਕਿ ਇਹ ਜਿਹੜੀ ਖੋਜ ਆ ਭਗਵਾਨ ਵਾਲਮੀਕ ਦੀ, ਇਹ ਕਿਹੜੇ ਸਾਧੂ ਨੇ ਕੀਤੀ ਤੇ ਕਿਹੜੇ ਸੰਤ ਨੇ ਕੀਤੀ ਵੀ ਇੱਥੇ ਭਗਵਾਨ ਵਾਲਮੀਕ ਜੀ ਮਹਾਰਾਜ ਨੇ।
ਅਲੱਗ-ਅਲੱਗ ਸਮੇਂ ਦੇ ਵਿੱਚ ਵਾਲਮੀਕੀ ਧਰਮ ਦੇ ਵਿੱਚੋਂ ਸੰਤ ਪੈਦਾ ਹੋਏ, ਬਾਬਾ ਖਾਕਸ਼ਾਹ ਜੀ, ਸ਼ੰਕਰ ਦਾਸ ਜੀ, ਔਰ ਇਸ ਪੰਜਾਬ ਦੀ ਧਰਤੀ ਤੇ ਜਿਨ੍ਹਾਂ ਨੇ ਜਨਮ ਲਿਆ ਸਤਿਗੁਰੂ ਗਿਆਨਨਾਥ ਜੀ ਮਹਾਰਾਜ, ਜਿਹੜੇ ਆਪਣੇ ਕਾਲ ਦੇ ਵਿੱਚ ਇੱਥੇ ਆਏ, ਆਪਣੇ ਜੀਵਨ ਦੇ ਸਮੇਂ ਦੇ ਵਿੱਚ ਆਏ ਔਰ ਇਸ ਜਗ੍ਹਾ ਤੇ ਆ ਕੇ ਉਹਨਾਂ ਨੇ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਦਾ ਪੂਰੇ ਪੰਜਾਬ ਦੇ ਵਿੱਚ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਗਏ ਸਤਿਗੁਰੂ ਗਿਆਨਨਾਥ ਜੀ, ਜਿੱਥੇ ਉਹਨਾਂ ਨੇ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਦੇ ਨਾਮ ਦੇ ਨਾਲ ਲੋਕਾਂ ਨੂੰ ਜੋੜਿਆ।
ਤੇ ਲੋਕਾਂ ਨੂੰ, ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਕਿ ਇਹ ਜਿਹੜਾ ਧਾਰਮਿਕ ਸਥਾਨ ਆ ਜਾਂ ਇੱਕ ਡੇਰਾ ਵਾ, ਲੋਕ ਡੇਰਾਵਾਦ ਨਾਲ ਜੋੜੂਗੇ ਕਿ ਇਹਨੂੰ ਧਾਰਮਿਕ ਸਥਾਨ ਨਾਲ ਜੋੜੂਗੇ?
ਇਹ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਏ ਔਰ ਲੋਕਾਂ ਨੂੰ ਬੇਨਤੀ ਏ ਕਿ ਵੱਧ ਤੋਂ ਵੱਧ ਇੱਥੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਆਓ ਤੇ ਜੋ ਪਰਮਾਤਮਾ ਵਾਲਮੀਕੀ ਦਇਆਵਾਨ ਦੀਆਂ ਸਿੱਖਿਆਵਾਂ ਨੇ ਪਾਵਨ ਯੋਗ ਸ਼ਿਸ਼ਟ ਦੇ ਵਿੱਚ, ਜੋ ਸਮਾਇਨ ਦੇ ਵਿੱਚ ਦੱਸੀਆਂ ਗਈਆਂ ਨੇ, ਉਹਨਾਂ ਨੇ ਸਿੱਖਿਆਵਾਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਓ।
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਦੋ ਸ਼ੁਭ ਦਿਹਾੜਾ 2021 ਪਾਵਨ ਵਾਲਮੀਕ ਤੀਰਥ ਦੇ ਉੱਤੇ ਨਵਾਂ ਸਾਲ ਮਨਾਇਆ ਗਿਆ ਵਾ। ਉਹਦੇ ਵਿੱਚ ਸਾਧ ਸੰਗਤ ਨੂੰ ਪਾਵਨ ਵਾਲਮੀਕ ਵੱਲ ਆਦੇਸ਼ ਦਿੱਤਾ ਗਿਆ ਕਿ ਪਾਵਨ ਵਾਲਮੀਕ ਤੀਰਥ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਜਿਹੜਾ ਉਹ ਪਰਿਵਾਰ ਸਮੇਤ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਉਹਦੇ ਨਾਲ ਨਾਲ ਟਰਸਟ ਦੇ ਜਿੰਨੇ ਵੀ ਨੁਮਾਇੰਦੇ ਨੇ, ਸਾਰਿਆਂ ਨੂੰ ਇੱਥੇ ਪਾਵਨ ਵਾਲਮੀਕ ਤੀਰਥ ਦੇ ਉੱਤੇ ਸਨਮਾਨਿਤ ਕੀਤਾ ਗਿਆ ਔਰ ਬਾਜਾਂ ਨੂੰ ਜਿਹੜੇ ਉਹ ਇਸ ਨਵੇਂ ਸਾਲ ਦੀ ਯਾਦ ਵਿੱਚ ਸਾਈਕਲ ਵੰਡੇ ਗਏ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਰਕੇਸ਼ਨਾਥ ਚਰਨ ਸੇਵਕ ਗੱਦੀ ਨਸ਼ੀਨ ਸਤਿਗੁਰ ਮਲਕੀਤਨਾਥ ਜੀ, ਪ੍ਰਚਾਰ ਸਕੱਤਰ ਪੰਜਾਬ। ਮੈਂ ਅੱਜ ਦੇ ਨਵੇਂ ਸਾਲ ਦੇ 2021 ਲੱਗ ਚੁੱਕਿਆ, ਉਸ ਦੇ ਦਿਨ ਦੀ ਅੱਜ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਆ। ਔਰ ਅੱਜ ਦੇ ਦਿਨ ਪਾਵਨ ਤੀਰਥ ਤੇ ਵਾਲਮੀਕ ਆਸ਼ਰਮ ਧੂਣਾ ਸਾਹਿਬ ਟਰਸਟ ਵੱਲੋਂ ਗੱਦੀ ਨਸ਼ੀਨ ਸਤਿਗੁਰ ਮਲਕੀਤਨਾਥ ਜੀ ਦੇ ਵੱਲੋਂ ਵਿਕਲਾਂਗਤਾ ਨੂੰ ਟਰਾਈਸਾਈਕਲ ਵੀ ਵੰਡੇ ਗਏ ਨੇ ਅੱਜ ਦੇ ਦਿਨ, ਔਰ ਜਿੰਨੇ ਟਰਸਟ ਦੇ ਨੁਮਾਇੰਦੇ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਮਹਾਰਾਜ ਜੀ ਦਾ ਸਰੂਪ ਦੇ ਕੇ। ਇੰਨਾ ਹੀ ਕਹਿੰਦੇ ਹੋਏ ਜੈ ਵਾਲਮੀਕੀ।
ਬਾਬਾ ਜੀ ਨਾਲ ਗੱਲ ਕਰਦੇ ਆ ਨਵੇਂ ਸਾਲ ਦੇ ਮੌਕੇ ਤੇ।
ਸਾਰੀਆਂ ਸੰਗਤਾਂ ਨੂੰ ਜੈ ਵਾਲਮੀਕੀ ਜੀ।
ਹਰ ਹਰ ਵਾਲਮੀਕੀ।
ਪਾਵਨ ਵਾਲਮੀਕ ਤੀਰਥ ਤੇ ਦੇਸ਼ਾਂ ਵਿਦੇਸ਼ਾਂ 'ਚੋਂ ਔਰ ਪੂਰੇ ਭਾਰਤ ਵਿੱਚੋਂ ਜਿਹੜੀਆਂ ਨਤਮਸਤਕ ਸੰਗਤਾਂ ਹੋਈਆਂ ਹਨ, ਉਹਨਾਂ ਦਾ ਜੀ ਆਇਆਂ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਔਰ ਸੰਤ ਮਹਾਰਾਜ ਸਤਿਗੁਰੂ ਮਲਕੀਤ ਨਾਥ ਜੀ ਔਰ ਸੰਤ ਮਹਾਰਾਜ ਗਿਰਧਾਰੀ ਨਾਥ ਜੀ ਵੱਲੋਂ ਸਾਰੀਆਂ ਸੰਗਤਾਂ ਦੀਆਂ ਜਿਹੜੀਆਂ ਸੁਵਿਧਾ ਹਨ, ਸਰਾਵਾਂ ਦੀਆਂ, ਲੀੜੇ ਕੱਪੜੇ ਦਾ, ਰਹਿਣ ਸਹਿਣ ਦਾ ਸਾਰਾ ਸਾਰਾ ਇੱਥੇ ਪ੍ਰਬੰਧ ਪੁਖਤਾ ਕੀਤਾ ਜਾਂਦਾ ਹੈ ਵਾਲਮੀਕੀ ਆਸ਼ਰਮ ਵੱਲੋਂ ਔਰ ਗੁਰੂ ਗਿਆਨ ਨਾਥ ਆਸ਼ਰਮ ਵੱਲੋਂ ਜੀ।
ਜੋ ਬੋਲੇ ਸੋ ਨਿਰਭੈ।